ਸੁਣੀ ਅਰਦਾਸ ਸੁਆਮੀ।
ਇਹ ਗੁਰੂ ਨਾਨਕ ਦੇਵ ਜੀ ਮਹਾਰਾਜ 1515 ਈਸਵੀ ਦੇ ਵਿੱਚ ਇਸ ਥਾਂ ਤੇ ਪਧਾਰੇ ਨੇ। ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ, ਇਹ ਧਰਤੀ ਨੂੰ ਪ੍ਰਫੁੱਲਤ ਕੀਤਾ, ਇਸ ਧਰਤੀ ਨੂੰ ਭਾਗ ਲਾਏ ਨੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਸਮੇਂ ਇਸ ਧਰਤੀ ਤੇ ਆਏ, ਸ੍ਰਿਸ਼ਟੀ ਤੇ ਆਏ, ਇਸ ਥਾਂ ਤੇ ਆਏ
ਆਈ ਪ੍ਰਗਟ ਭਈ।
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਲੋਧੀ ਖਾਂ ਆਇਆ, ਕਿਉਂਕਿ ਲੋਧੀ ਖਾਂ ਇੱਥੋਂ ਦਾ ਰਾਜਾ ਸੀ। ਲੋਧੀ ਖਾਂ ਨੇ ਆ ਕੇ ਬੇਨਤੀ ਕੀਤੀ ਮੇਰੇ ਮਾਲਕ ਦੇ ਚਰਨਾਂ ਵਿੱਚ,
ਗੁਰੂ ਨਾਨਕ ਕੀ ਵਡਿਆਈ।
ਅੱਜ ਮੇਰੇ ਮਾਲਕ ਦੀ ਅਪਾਰ ਰਹਿਮਤ ਹੋਈ, ਮੇਰੇ ਮਾਲਕ ਦੇ ਬੋਲ ਸੱਚ ਹੋਏ। ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚਲਾ ਗਿਆ, ਇੱਥੋਂ ਬੁੱਢਾ ਹੋ ਕੇ ਵਗਦਾ ਪਿਆ। ਤੇ ਅੱਜ ਦੇਖੋ ਇਸ ਨਗਰ ਨੂੰ ਕਿੰਨੇ ਭਾਗ ਲੱਗੇ ਨੇ।
ਦੁਨੀਆ ਭਰ ਦੇ ਵਿੱਚ ਨਾਮ ਹੈਗਾ ਲੁਧਿਆਣਾ ਦਾ।
ਦੁਨੀਆ ਭਰ ਦਾ ਤਾਂ ਆਪ ਸਭ ਨੂੰ ਪਤਾ ਹੈ, ਦੁਨੀਆ ਭਰ ਦੇ ਵਿੱਚ, ਦੇਸਾਂ ਵਿਦੇਸ਼ਾਂ ਦੇ ਵਿੱਚ ਇਹਦਾ ਨਾਂ ਹੈ। ਤੇ ਲੋਧੀ ਖਾਂ ਤੋਂ ਲੁਧਿਆਣਾ ਬਣਿਆ। ਲੋਧੀ ਖਾਂ ਜਿਹੜਾ ਰਾਜਾ ਸੀ ਨਾ, ਉਹਦੇ ਨਾਂ ਤੋਂ ਲੁਧਿਆਣਾ ਬਣਿਆ। ਤੇ ਅੱਜ ਵੇਖੋ ਇਸ ਲੁਧਿਆਣੇ ਦੇ ਵਿੱਚ ਹਰ ਤਰ੍ਹਾਂ ਦੀ ਇੱਥੇ ਫੈਕਟਰੀ ਹੈ, ਹਰ ਤਰ੍ਹਾਂ ਦੀ ਇੱਥੇ ਸਹੂਲਤ ਹੈ, ਜੋ ਮਰਜ਼ੀ ਦੁਨੀਆ ਦੀ ਇੱਥੋਂ ਇੰਡਸਟਰੀ ਦੇ ਵਿੱਚੋਂ
ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਪੁਰਜੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਬਣਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ ਗੱਲ। ਇੱਥੋਂ ਸੂਈ ਤੋਂ ਲੈ ਕੇ ਜਹਾਜ਼ ਦੇ ਪੁਰਜਿਆਂ ਤੱਕ ਲੁਧਿਆਣੇ ਦੇ ਵਿੱਚੋਂ ਸਮਾਨ ਮਿਲ ਸਕਦਾ ਹੈ।
ਵਾਹਿਗੁਰੂ।
ਅਦਾ ਨਹੀਂ ਕਰ ਸਕਦਾ, ਕਿਉਂਕਿ ਮੇਰੇ ਮਾਲਕ ਦੇ ਇੱਥੇ ਬਚਨ ਹੋਏ ਨੇ। ਮੇਰੇ ਮਾਲਕ ਨੇ ਇੱਥੇ ਮਿੱਠੇ ਬਚਨ ਕੀਤੇ ਨੇ, ਬਹੁਤ ਕੀਮਤੀ ਬਚਨ ਕੀਤੇ ਨੇ ਕਿ ਇਹ ਜਿਹੜਾ ਲੁਧਿਆਣਾ ਨਾ, ਇਹ ਸਦਾ ਵਸਦਾ ਰਸਦਾ ਰਹੇਗਾ ਤੇ ਚੜ੍ਹਦੀ ਕਲਾ 'ਚ ਰਹੇਗਾ। ਲੋਧੀ ਖਾਂ ਤੂੰ ਦੁਨੀਆ ਦੇ ਨਾਲ ਇਨਸਾਫ ਕਰ, ਦੁਨੀਆ ਨੂੰ ਇੱਕ ਨਿਗਾਹ ਨਾਲ ਵੇਖ ਤੇ ਤੇਰਾ ਜਿਹੜਾ ਨਗਰ ਹੈ ਪ੍ਰਫੁੱਲਤ ਰਹੇਗਾ। ਮੇਰੇ ਮਾਲਕ ਦੇ ਬੋਲ ਸੱਚ ਨੇ, ਅੱਜ ਪ੍ਰਫੁੱਲਤ ਹੋ ਰਿਹਾ ਹੈ। ਦੇਖੋ ਕਿੰਨਾ ਕਿਸੇ ਨਗਰ ਅੱਜ ਜਿੱਧਰ ਨਿਗਾਹ ਮਾਰੋ ਖੰਨੇ ਤੱਕ ਚਲੇ ਗਿਆ, ਫਿਲੌਰ ਤੱਕ ਚਲੇ ਗਿਆ, ਇੱਧਰ ਮੋਗੇ ਤੱਕ ਪਹੁੰਚ ਗਿਆ, ਸਾਰੇ ਪਾਸੇ ਜਗਰਾਵਾਂ ਵਿੱਚ ਆ ਗਿਆ, ਸਾਰੇ ਪਾਸੇ। ਇੱਕ ਦਿਨ 'ਚ ਆਪਾਂ ਕਹੀਏ ਨਾ ਵੀ ਕਵਰ ਕਰ ਲਈਏ ਲੁਧਿਆਣੇ ਨੂੰ। ਇੱਕ
ਕੋਟ ਬਿਗਨ ਲਾਥੇ ਪ੍ਰਭ
ਵਿੱਚੋਂ ਉਚੇਚੇ ਤੌਰ ਤੇ ਸੰਗਤ ਗੁਰੂ ਦੇ ਚਰਨਾਂ ਵਿੱਚ ਆਂਦੀ ਹੈ।
ਸਰੋਵਰ ਦਾ ਕੀ ਇਤਿਹਾਸ ਹੈ? ਇੱਥੇ ਸਰੋਵਰ ਹੈਗਾ, ਸੰਗਤ ਅਸੀਂ ਦੇਖਿਆ ਕਿ ਇਸ਼ਨਾਨ ਵੀ ਅੱਜ ਕਰ ਰਹੀ ਹੈਗੀ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਧਰਤੀ ਹੈਗੀ ਆ, ਤਾਂ ਸਰੋਵਰ ਦੇ ਵਿੱਚ ਵੀ ਕੋਈ ਇੱਛਾ ਪੂਰੀ ਹੁੰਦੀ ਹੈ ਇਸ਼ਨਾਨ ਕਰਨ ਤੋਂ?
ਨਾਨਕ ਕੀ।
ਦੇਖੋ, ਇਹ ਮੇਰੇ ਮਾਲਕ ਦੀ ਬਾਣੀ ਦੇ ਵਿੱਚ ਦੱਸਿਆ ਨਾ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਪਤਾ ਕੀ ਅਸਲ ਦੇ ਵਿੱਚ ਮਾਲਕ ਦੇ ਗੁਣ ਗਾਵਾਂਗੇ, ਮਾਲਕ ਦੇ ਗੁਣਾਂ ਦੇ ਵਿੱਚ ਅਸੀਂ ਰੁੱਝ ਜਾਵਾਂਗੇ ਚੰਗੀ ਤਰ੍ਹਾਂ, ਸਾਡੇ ਰੋਮ ਰੋਮ ਦੇ ਵਿੱਚੋਂ ਪਰਮਾਤਮਾ ਦਾ ਨਾਮ ਆਵੇਗਾ। ਉਹ ਇਸ਼ਨਾਨ ਦੀ ਗੱਲ ਕੀਤੀ ਹੈ। ਤੇ ਮੇਰੇ ਮਾਲਕ ਦੀ ਜਿਹੜੀ ਮਰਿਆਦਾ ਸਰੋਵਰ ਹੈ ਜਿਹੜਾ, ਇਹ ਮੇਰੇ ਮਾਲਕ ਦੀ ਕਿਰਪਾ ਦਾ ਸਦਕਾ ਸਰੋਵਰ ਦੇ ਵਿੱਚ ਜਿਹੜੇ ਵੀ ਇਸ਼ਨਾਨ ਕਰਦੇ ਨੇ, ਮੇਰੇ ਮਾਲਕ ਦੀ ਰਹਿਮਤ ਦਾ ਸਦਕਾ ਉਹ ਆ ਕੇ ਤੇ ਅਰਦਾਸਾਂ ਬੇਨਤੀਆਂ ਜੋੜੀਆਂ ਕਰਦੇ ਨੇ, ਉਹਨਾਂ ਦੀ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਤੇ ਆ ਕੇ ਮੇਰੇ ਮਾਲਕ ਦੇ ਬਣਾਏ ਹੋਏ ਸਰੋਵਰ ਦੇ ਵਿੱਚ ਡੁਬਕੀ ਲਾ ਕੇ ਭਾਵਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਗੁਰੂ ਦੇ ਚਰਨਾਂ 'ਚ ਜਾ ਕੇ ਫਿਰ ਅਰਦਾਸ ਬੇਨਤੀ ਜੋੜੀ ਕਰਦੇ ਆ।
ਪ੍ਰਭ ਬਾਣੀ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈਗਾ ਵਾ। ਦੇਸ਼ ਭਰ ਦੇ ਵਿੱਚ ਅੱਜ ਸੰਗਤਾਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੀਆਂ ਨੇ, ਅਰਦਾਸਾਂ ਕਰ ਰਹੀਆਂ ਨੇ। ਤਾਂ ਅਸੀਂ ਵੀ ਅੱਜ ਲੁਧਿਆਣਾ ਦੇ ਗੁਰਦੁਆਰੇ ਦੇ ਵਿੱਚ ਪਹੁੰਚੇ ਹੈਗੇ ਆ। ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। 1515 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਇਸੇ ਸਥਾਨ ਤੇ ਆਏ ਸੀਗੇ। ਤਾਂ ਪੂਰਾ ਇਤਿਹਾਸ ਕੀ ਹੈ ਗੁਰਦੁਆਰੇ ਦਾ, ਜਾਣਕਾਰੀ ਲੈ ਲੈਂਦੇ ਆ। ਇਸ ਵਕਤ ਅਸੀਂ ਪਹਿਲੀ ਪਾਤਸ਼ਾਹੀ ਜਿਹੜਾ ਵਾ ਗਊ ਘਾਟ ਗੁਰਦੁਆਰਾ, ਉੱਥੇ ਪਹੁੰਚੇ ਹੋਏ ਨੇ। ਬਾਬਾ ਜੀ, ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈਗਾ ਵਾ? ਦੱਸਿਆ ਜਾਂਦਾ ਕਿ 1515 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ, ਉਹਨਾਂ ਦੀ ਚਰਨ ਛੋਹ ਧਰਤੀ ਹੈਗੀ ਹੈ। ਕੀ ਇਤਿਹਾਸ ਪੂਰਾ ਹੈਗਾ ਇਸ ਗੁਰਦੁਆਰੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਆਪ ਸਭ ਦਾ ਧੰਨਵਾਦ ਜੀ। ਅੱਜ ਮੇਰੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜੀ। ਇਸ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਆਪ ਨੂੰ ਵੀ ਵਧਾਈਆਂ ਹੋਣ। ਆਪ ਕੀਮਤੀ ਸਮਾਂ ਕੱਢ ਕੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਕਵਰੇਜ ਕਰਨ ਆਇਓ, ਆਪ ਸਭ ਦਾ ਧੰਨਵਾਦ ਹੈ। ਜਿਹੜੀ ਤੁਹਾਡਾ ਇਹ ਕਵਰੇਜ ਹੈ, ਦੇਸ਼ ਵਿੱਚ, ਵਿਦੇਸ਼ ਵਿੱਚ, ਦੁਨੀਆ ਦੇ ਕੋਨੇ-ਕੋਨੇ ਤੇ ਇਹ ਖਬਰ ਹੈ ਜਿਹੜੀ ਪਹੁੰਚਣੀ ਹੈ ਤੁਹਾਡੀ ਲਾਈਵ। ਮਾਲਕ ਤੁਹਾਨੂੰ ਵੀ ਚੜ੍ਹਦੀ ਕਲਾ ਵਾਸਤੇ ਕਾਮਯਾਬੀਆਂ, ਸਫਲਤਾਵਾਂ ਬਖਸ਼ੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ 1515 ਈਸਵੀ ਦੇ ਵਿੱਚ ਇਸ ਥਾਂ ਤੇ ਪਧਾਰੇ ਨੇ। ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਨੇ, ਇਹ ਧਰਤੀ ਨੂੰ ਪ੍ਰਫੁੱਲਤ ਕੀਤਾ, ਇਸ ਧਰਤੀ ਨੂੰ ਭਾਗ ਲਾਏ ਨੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਸਮੇਂ ਇਸ ਧਰਤੀ ਤੇ ਆਏ, ਸ੍ਰਿਸ਼ਟੀ ਤੇ ਆਏ, ਇਸ ਥਾਂ ਤੇ ਆਏ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਲੋਧੀ ਖਾਂ ਆਇਆ, ਕਿਉਂਕਿ ਲੋਧੀ ਖਾਂ ਇੱਥੋਂ ਦਾ ਰਾਜਾ ਸੀ। ਲੋਧੀ ਖਾਂ ਨੇ ਆ ਕੇ ਬੇਨਤੀ ਕੀਤੀ ਮੇਰੇ ਮਾਲਕ ਦੇ ਚਰਨਾਂ ਵਿੱਚ ਕਿ ਮੈਂ ਇਸ ਨਗਰ ਨੂੰ ਪ੍ਰਫੁੱਲਤ ਕਰਨਾ ਚਾਹੁੰਦਾ, ਇਸ ਨਗਰ ਦੀਆਂ ਇਮਾਰਤਾਂ ਬਣਾਉਣਾ ਚਾਹੁੰਦਾ, ਇਸ ਨਗਰ ਨੂੰ ਮੈਂ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦਾ, ਪਰ ਇਹ ਸਤਲੁਜ ਦਰਿਆ ਦੇ ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਇੰਨੀ ਰਫ਼ਤਾਰ ਹੈ, ਇਹ ਮਾਰੋ ਮਾਰ ਕਰਦਾ ਬਿਲਡਿੰਗਾਂ ਨੂੰ ਤਹਿਸ ਨਹਿਸ ਕਰ ਦਿੰਦਾ, ਮਲੀਆ ਮੇਟ ਕਰਕੇ ਰੱਖ ਦਿੰਦਾ। ਤੇ ਕਿਰਪਾ ਕਰੋ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਪੀਰਾਂ ਦੇ ਪੀਰ, ਇਹ ਜਿਹੜਾ ਸਤਲੁਜ ਦਰਿਆ ਹੈ ਨਾ, ਇੱਥੋਂ ਬੜਾ ਸ਼ਾਂਤੀ ਨਾਲ ਚੱਲੇ ਤੇ ਮੈਂ ਇਸ ਨਗਰ ਨੂੰ ਪ੍ਰਫੁੱਲਤ ਕਰ ਸਕਦਾ, ਬਹੁਤ ਵੱਡੇ ਪੱਧਰ ਤੇ ਵਸਾ ਸਕਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ, ਇੱਕ ਦਿਨ ਤੇਰਾ ਇਹ ਨਗਰ ਹੈ ਜਿਹੜਾ ਘੁੱਗ ਵਸੇਗਾ ਤੇ ਦੁਨੀਆ ਦੇ ਵਿੱਚ ਇਹਦਾ ਨਾਂ ਹੋਏਗਾ, ਤੇ ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚੱਲ ਜਾਏਗਾ ਤੇ ਇੱਥੋਂ ਬੁੱਢਾ ਹੋ ਕੇ ਵਗੇਗਾ। ਅੱਜ ਮੇਰੇ ਮਾਲਕ ਦੀ ਅਪਾਰ ਰਹਿਮਤ ਹੋਈ, ਮੇਰੇ ਮਾਲਕ ਦੇ ਬੋਲ ਸੱਚ ਹੋਏ। ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚਲਾ ਗਿਆ, ਇੱਥੋਂ ਬੁੱਢਾ ਹੋ ਕੇ ਵਗਦਾ ਪਿਆ। ਤੇ ਅੱਜ ਦੇਖੋ ਇਸ ਨਗਰ ਨੂੰ ਕਿੰਨੇ ਭਾਗ ਲੱਗੇ ਨੇ।
ਦੁਨੀਆ ਭਰ ਦੇ ਵਿੱਚ ਨਾਮ ਹੈਗਾ ਲੁਧਿਆਣਾ ਦਾ।
ਦੁਨੀਆ ਭਰ ਦਾ ਤਾਂ ਆਪ ਸਭ ਨੂੰ ਪਤਾ ਹੈ, ਦੁਨੀਆ ਭਰ ਦੇ ਵਿੱਚ, ਦੇਸਾਂ ਵਿਦੇਸ਼ਾਂ ਦੇ ਵਿੱਚ ਇਹਦਾ ਨਾਂ ਹੈ। ਤੇ ਲੋਧੀ ਖਾਂ ਤੋਂ ਲੁਧਿਆਣਾ ਬਣਿਆ। ਲੋਧੀ ਖਾਂ ਜਿਹੜਾ ਰਾਜਾ ਸੀ ਨਾ, ਉਹਦੇ ਨਾਂ ਤੋਂ ਲੁਧਿਆਣਾ ਬਣਿਆ। ਤੇ ਅੱਜ ਵੇਖੋ ਇਸ ਲੁਧਿਆਣੇ ਦੇ ਵਿੱਚ ਹਰ ਤਰ੍ਹਾਂ ਦੀ ਇੱਥੇ ਫੈਕਟਰੀ ਹੈ, ਹਰ ਤਰ੍ਹਾਂ ਦੀ ਇੱਥੇ ਸਹੂਲਤ ਹੈ, ਜੋ ਮਰਜ਼ੀ ਦੁਨੀਆ ਦੀ ਇੱਥੋਂ ਇੰਡਸਟਰੀ ਦੇ ਵਿੱਚੋਂ
ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਪੁਰਜੇ ਜਿਹੜੇ ਨੇ ਲੁਧਿਆਣਾ ਦੇ ਵਿੱਚ ਬਣਦੇ ਨੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ ਗੱਲ। ਇੱਥੋਂ ਸੂਈ ਤੋਂ ਲੈ ਕੇ ਜਹਾਜ਼ ਦੇ ਪੁਰਜਿਆਂ ਤੱਕ ਲੁਧਿਆਣੇ ਦੇ ਵਿੱਚੋਂ ਸਮਾਨ ਮਿਲ ਸਕਦਾ ਹੈ ਤੇ ਹਰ ਇੱਕ ਗਰਮ ਵਸਤਰ ਇੱਥੋਂ ਮਿਲ ਸਕਦਾ, ਠੰਡਾ ਵਸਤਰ ਮਿਲ ਸਕਦਾ ਹੈ ਤੇ ਵਿਦੇਸ਼ ਦੇ ਵਿੱਚ ਇੱਥੋਂ ਜਾ ਵੀ ਰਿਹਾ ਹਰ ਸਮਾਨ।
ਦੁਨੀਆਦਾਰੀ ਦੇ ਨਿਗਾਹ ਜਿਹੜੀ ਪੂਰੀ ਲੁਧਿਆਣੇ ਦੇ ਵਿੱਚ ਹੈ, ਵਿਦੇਸ਼ਾਂ ਦੀ ਵੀ ਨਿਗਾਹ ਲੁਧਿਆਣੇ ਦੇ ਵਿੱਚ ਹੈ, ਇੰਡੀਆ ਦੀ ਵੀ ਨਿਗਾਹ ਲੁਧਿਆਣੇ ਦੇ ਵਿੱਚ ਹੈ। ਲੁਧਿਆਣਾ ਇੱਕ ਬਹੁਤ ਕੀਮਤੀ ਤੇ ਬਹੁਤ ਹੀ ਬੜਮੁੱਲਾ ਸ਼ਹਿਰ ਹੈ। ਇਹਦੀ ਕੀਮਤ ਕੋਈ ਅਦਾ ਨਹੀਂ ਕਰ ਸਕਦਾ, ਕਿਉਂਕਿ ਮੇਰੇ ਮਾਲਕ ਦੇ ਇੱਥੇ ਬਚਨ ਹੋਏ ਨੇ। ਮੇਰੇ ਮਾਲਕ ਨੇ ਇੱਥੇ ਮਿੱਠੇ ਬਚਨ ਕੀਤੇ ਨੇ, ਬਹੁਤ ਕੀਮਤੀ ਬਚਨ ਕੀਤੇ ਨੇ ਕਿ ਇਹ ਜਿਹੜਾ ਲੁਧਿਆਣਾ ਨਾ, ਇਹ ਸਦਾ ਵਸਦਾ ਰਸਦਾ ਰਹੇਗਾ ਤੇ ਚੜ੍ਹਦੀ ਕਲਾ 'ਚ ਰਹੇਗਾ। ਲੋਧੀ ਖਾਂ, ਤੂੰ ਦੁਨੀਆ ਦੇ ਨਾਲ ਇਨਸਾਫ ਕਰ, ਦੁਨੀਆ ਨੂੰ ਇੱਕ ਨਿਗਾਹ ਨਾਲ ਵੇਖ ਤੇ ਤੇਰਾ ਜਿਹੜਾ ਨਗਰ ਹੈ ਪ੍ਰਫੁੱਲਤ ਰਹੇਗਾ। ਮੇਰੇ ਮਾਲਕ ਦੇ ਬੋਲ ਸੱਚ ਨੇ, ਅੱਜ ਪ੍ਰਫੁੱਲਤ ਹੋ ਰਿਹਾ ਹੈ। ਦੇਖੋ ਕਿੰਨਾ ਕਿਸੇ ਨਗਰ ਅੱਜ ਜਿੱਧਰ ਨਿਗਾਹ ਮਾਰੋ, ਖੰਨੇ ਤੱਕ ਚਲੇ ਗਿਆ, ਫਿਲੌਰ ਤੱਕ ਚਲੇ ਗਿਆ, ਇਧਰ ਮੋਗੇ ਤੱਕ ਪਹੁੰਚ ਗਿਆ, ਸਾਰੇ ਪਾਸੇ ਜਗਰਾਵਾਂ ਵਿੱਚ ਆ ਗਿਆ ਸਾਰਾ, ਸਾਰੇ ਪਾਸੇ। ਇੱਕ ਦਿਨ 'ਚ ਆਪਾਂ ਕਹੀਏ ਨਾ ਵੀ ਕਵਰ ਕਰ ਲਈਏ ਲੁਧਿਆਣੇ ਨੂੰ, ਇੱਕ ਦਿਨ ਦੇ ਵਿੱਚ ਸਾਰਾ ਕਵਰ ਨਹੀਂ ਹੋ ਸਕਦਾ। ਇਹ ਮੇਰੇ ਮਾਲਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਨੇ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ। ਸਭ ਸੰਗਤਾਂ ਨੂੰ ਵਧਾਈਆਂ ਹੋਣ। ਦੂਰੋਂ ਚੱਲ ਕੇ ਸੰਗਤਾਂ ਗੁਰੂ ਦੇ ਦਰ ਤੇ ਨਤਮਸਤਕ ਹੋਣ ਆ ਰਹੀਆਂ ਨੇ, ਅਰਦਾਸਾਂ ਬੇਨਤੀਆਂ ਜੋੜੀਆਂ ਆ ਕੇ ਕਰ ਰਹੀਆਂ ਨੇ ਸੰਗਤਾਂ, ਤੇ ਜੋ ਵੀ ਅਰਦਾਸ ਬੇਨਤੀ ਜੋੜੀ ਸਤਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਸੰਗਤ ਕਰਕੇ ਜਾਂਦੀ ਹੈ, ਉਹਨਾਂ ਦੀਆਂ ਝੋਲੀਆਂ ਮੇਰਾ ਮਾਲਕ ਗੁਰੂ ਨਾਨਕ ਦੇਵ ਜੀ ਆਪ ਭਰਦਾ ਹੈ ਤੇ ਭਰ ਰਿਹਾ ਹੈ। ਤੇ ਜਿਨ੍ਹਾਂ ਦੀਆਂ ਭਰੀਆਂ ਨੇ ਉਹ ਆ ਕੇ ਅਰਦਾਸਾਂ ਕਰਾਉਂਦੇ ਨੇ, ਮੇਰੇ ਮਾਲਕਾ ਅਸੀਂ ਅਰਦਾਸਾਂ ਕਰਕੇ ਗਏ ਸੀ ਸਤਿਗੁਰੂ ਤੇਰੇ ਚਰਨਾਂ 'ਚ, ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਨੇ। ਕੋਈ ਅਖੰਡ ਪਾਠ ਰਖਾਉਂਦਾ, ਕੋਈ ਸੁਖਮਨੀ ਸਾਹਿਬ ਦੇ ਪਾਠ ਕਰਾਉਂਦਾ, ਕੋਈ ਗੁਰੂ ਦਾ ਲੰਗਰ ਕਰਾਉਂਦਾ, ਕੋਈ ਗੁਰੂ ਕੇ ਲੰਗਰਾਂ ਵਾਸਤੇ ਰਸਤਾ ਭੇਜ ਰਿਹਾ। ਬਹੁਤ ਸਾਰੀ ਸੰਗਤਾਂ ਵੱਲੋਂ ਸਤਿਗੁਰੂ ਦੇ ਚਰਨਾਂ ਦੀ ਬਹੁਤ ਹੀ ਕਿਰਪਾ ਹੋ ਰਹੀ ਹੈ। ਸਤਿਗੁਰੂ ਨੇ
ਬਾਬਾ ਜੀ, ਸੰਗਤ ਕਿੱਥੋਂ ਕਿੱਥੋਂ ਆਉਂਦੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ? ਵਿਦੇਸ਼ਾਂ ਤੋਂ ਵੀ ਸੰਗਤ ਜਿਹੜੀ ਇੱਥੇ ਖਾਸ ਤੌਰ ਤੇ ਪਹੁੰਚਦੀ ਹੈ?
ਬਹੁਤ ਸਾਰੀ ਸੰਗਤ ਆਉਂਦੀ ਹੈ ਜੀ, ਬਹੁਤ ਸਾਰੀ ਸੰਗਤ। ਇੱਥੋਂ ਬੱਚੇ ਅਰਦਾਸਾਂ ਕਰਕੇ ਦੇਖੋ, ਗੁਰੂ ਦੇ ਨਾਨਕ ਦੇਵ ਜੀ ਮਹਾਰਾਜ ਦੇ ਚਰਨ 'ਚ ਅਰਦਾਸਾਂ ਕਰਦੇ ਨੇ, ਸਾਨੂੰ ਸਟੂਡੈਂਟ ਦਾ ਵੀਜ਼ਾ ਲੱਗ ਜੇ, ਸਾਨੂੰ ਵਰਕ ਪਰਮਿਟ ਮਿਲ ਜੇ। ਮੇਰੇ ਮਾਲਕ ਕਿਰਪਾ ਕਰਦੇ ਆ, ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੇ। ਬੇਸ਼ੁਮਾਰ ਇੱਥੋਂ ਸਟੂਡੈਂਟ ਜਿਹੜੇ ਗਏ ਨੇ ਉਹ ਆਉਂਦੇ ਨੇ, ਆ ਕੇ ਅਖੰਡ ਪਾਠ ਕਰਾਉਂਦੇ ਨੇ। ਕੋਈ ਆ ਕੇ ਆਪ ਸਭ ਤੋਂ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਸੁਖਮਨੀ ਸਾਹਿਬ ਦੇ ਪਾਠ ਕਰਾਉਂਦੇ, ਲੰਗਰ ਲਵਾਉਂਦੇ ਆ। ਤੇ ਸਾਰੀ ਸੰਗਤ ਬਾਹਰ ਤੋਂ, ਬਹੁਤ ਜ਼ਿਆਦਾ ਸੰਗਤ ਬਾਹਰ ਤੋਂ ਹੀ ਆ ਰਹੀ ਹੈ। ਇੱਥੋਂ ਸੰਗਤ ਲੁਧਿਆਣੇ ਤੋਂ ਜਿਹੜੀ ਆਮ ਆਪਣੀ ਸੰਗਤ ਰੂਟੀਨ ਦੀ ਉਹ ਆਉਂਦੀ ਹੈ, ਤੇ ਦਿਨ ਦਿਹਾੜ ਤੇ ਦੂਰੋਂ ਦਰੇਂਡੇ ਪਿੰਡਾਂ 'ਚੋਂ ਵੀ ਆਉਂਦੀ ਹੈ ਸੰਗਤ, ਕੋਨੇ ਕੋਨੇ ਤੋਂ ਵੀ ਆਉਂਦੀ, ਪਰ ਵਿਦੇਸ਼ ਦੇ ਵਿੱਚੋਂ ਉਚੇਚੇ ਤੌਰ ਤੇ ਸੰਗਤ ਗੁਰੂ ਦੇ ਚਰਨਾਂ ਵਿੱਚ ਆਉਂਦੀ ਹੈ।
ਸਰੋਵਰ ਦਾ ਕੀ ਇਤਿਹਾਸ ਹੈ? ਇੱਥੇ ਸਰੋਵਰ ਹੈਗਾ, ਸੰਗਤ ਅਸੀਂ ਦੇਖਿਆ ਕਿ ਇਸ਼ਨਾਨ ਵੀ ਅੱਜ ਕਰ ਰਹੀ ਹੈਗੀ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਧਰਤੀ ਹੈਗੀ ਆ, ਤਾਂ ਸਰੋਵਰ ਦੇ ਵਿੱਚ ਵੀ ਕੋਈ ਇੱਛਾ ਪੂਰੀ ਹੁੰਦੀ ਹੈ ਇਸ਼ਨਾਨ ਕਰਨ ਤੋਂ ਬਾਅਦ?
ਦੇਖੋ, ਇਹ ਮੇਰੇ ਮਾਲਕ ਦੀ ਬਾਣੀ ਦੇ ਵਿੱਚ ਦੱਸਿਆ ਨਾ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਪਤਾ ਕੀ ਅਸਲ ਦੇ ਵਿੱਚ ਮਾਲਕ ਦੇ ਗੁਣ ਗਾਵਾਂਗੇ, ਮਾਲਕ ਦੇ ਗੁਣਾਂ ਦੇ ਵਿੱਚ ਅਸੀਂ ਰੁੱਝ ਜਾਵਾਂਗੇ ਚੰਗੀ ਤਰ੍ਹਾਂ, ਸਾਡੇ ਰੋਮ ਰੋਮ ਦੇ ਵਿੱਚੋਂ ਪਰਮਾਤਮਾ ਦਾ ਨਾਮ ਆਵੇਗਾ। ਉਹ ਇਸ਼ਨਾਨ ਦੀ ਗੱਲ ਕੀਤੀ ਹੈ। ਤੇ ਮੇਰੇ ਮਾਲਕ ਦੀ ਜਿਹੜੀ ਮਰਿਆਦਾ ਸਰੋਵਰ ਹੈ ਜਿਹੜਾ, ਇਹ ਮੇਰੇ ਮਾਲਕ ਦੀ ਕਿਰਪਾ ਦਾ ਸਦਕਾ ਸਰੋਵਰ ਦੇ ਵਿੱਚ ਜਿਹੜੇ ਵੀ ਇਸ਼ਨਾਨ ਕਰਦੇ ਨੇ, ਮੇਰੇ ਮਾਲਕ ਦੀ ਰਹਿਮਤ ਦਾ ਸਦਕਾ ਉਹ ਆ ਕੇ ਤੇ ਅਰਦਾਸਾਂ ਬੇਨਤੀਆਂ ਜੋੜੀਆਂ ਕਰਦੇ ਨੇ, ਉਹਨਾਂ ਦੀ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਤੇ ਆ ਕੇ ਮੇਰੇ ਮਾਲਕ ਦੇ ਬਣਾਏ ਹੋਏ ਸਰੋਵਰ ਦੇ ਵਿੱਚ ਡੁਬਕੀ ਲਾ ਕੇ ਭਾਵਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਗੁਰੂ ਦੇ ਚਰਨਾਂ 'ਚ ਜਾ ਕੇ ਫਿਰ ਅਰਦਾਸ ਬੇਨਤੀ ਜੋੜੀ ਕਰਦੇ ਆ ਵੀ ਮਾਲਕਾ ਤੁਸੀਂ ਸਾਡੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕੀਤੀਆਂ ਨੇ।
ਬਾਬਾ, ਕਿੰਨੀ ਕੁ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਜਿਹੜਾ ਵਾ ਬਣਿਆ ਹੋਇਆ ਵਾ, ਉਸ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਭਾਈ ਸਾਹਿਬ ਜੀ ਤਿੰਨਾਂ ਕਿੱਲਿਆਂ ਦੇ ਵਿੱਚ ਗੁਰੂ ਦਾ ਦਰ ਬਣਿਆ ਹੋਇਆ, ਜਿਹਦੇ ਵਿੱਚ ਬਹੁਤ ਵੱਡੀ ਇਮਾਰਤ ਮੇਰੇ ਮਾਲਕ ਦਾ ਮਹਿਲ ਬਣਿਆ, ਸਰੋਵਰ ਬਣਿਆ, ਲੰਗਰ ਹਾਲ ਬਣਿਆ ਤੇ ਇੱਧਰ ਦਫ਼ਤਰ ਬਣਿਆ, ਸੰਗਤਾਂ ਦੇ ਰਹਿਣ ਵਾਸਤੇ ਬਿਲਡਿੰਗਾਂ ਬਣੀਆਂ ਨੇ। ਰੱਬ ਦੀ ਬਹੁਤ ਕਿਰਪਾ ਹੈ, ਅਜੇ ਬਣਦਾ ਪਿਆ ਹੈ। ਤੇ ਸਾਡੇ ਸਤਿਕਾਰਯੋਗ ਲਖਵੀਰ ਸਿੰਘ ਜੀ ਰੰਧਾਵਾ ਰਿਸੀਵਰ ਸਾਹਿਬ ਨੇ, ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦਾ ਸੰਗਤਾਂ ਦੇ ਨਾਲ ਬਹੁਤ ਪਿਆਰ ਹੈ, ਆਉਂਦੇ ਜਾਂਦੇ ਨੇ, ਹਰ ਇੱਕ ਸੰਗਤਾਂ ਨੂੰ ਮਿਲਦੇ ਨੇ। ਬੜੀ ਕਿਰਪਾ ਹੈ ਰੱਬ ਦੀ ਉਹਨਾਂ ਤੇ, ਰੱਬ ਦੇ ਨਾਲ ਰੰਗੇ ਹੋਏ ਨੇ, ਨਿਤਨੇਮ ਵਾਲੇ ਨੇ, ਸਿਮਰਨ ਵਾਲੇ ਨੇ, ਬਹੁਤ ਕਿਰਪਾ ਹੈ।
ਤਾਂ ਬਿਲਕੁਲ ਅੱਜ ਪ੍ਰਕਾਸ਼ ਦਿਹਾੜੇ ਦੇ ਉੱਤੇ ਅੱਜ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਅਰਦਾਸਾਂ ਕਰ ਰਹੀਆਂ ਨੇ। ਕੁਝ ਹੋਰ ਵੀ ਇੱਥੇ ਲੋਕ ਨੇ ਮੌਜੂਦਾ, ਗੱਲਬਾਤ ਕਰ ਲੈਂਦੇ ਹਾਂ। ਅੱਜ ਤੁਸੀਂ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋਏ ਹੋ, ਪ੍ਰਕਾਸ਼ ਦਿਹਾੜਾ ਵੀ ਹੈਗਾ ਵਾ, ਕੀ ਅਰਦਾਸ ਕੀਤੀ ਹੈ? ਸਰਬੱਤ ਭਲੇ ਨੂੰ ਲੈ ਕੇ ਵੀ ਅਰਦਾਸ ਕੀਤੀ ਜਾ ਰਹੀ ਹੈ।
ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇ ਅਰੋਗਤਾ, ਆਪਣੇ ਬਾਣੀ ਦੇ ਨਾਲ ਜੋੜ ਕੇ ਰੱਖਣ ਹੈਗੇ ਤੇ ਸਾਰਿਆਂ ਨੂੰ ਸਾਰੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈਗਾ ਵਾ, ਕੀ ਕਹਿਣਾ?
ਮਹਾਨ ਗੁਰਪੁਰਬ ਮਹਾਰਾਜ ਦੇ ਦਾ, ਸਤਿਗੁਰ ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਆਪਣਾ ਨਾਮ ਬਖਸ਼ਣ, ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀ ਹੈਗੀ ਆ। ਤਾਂ ਇਹ ਪਹਿਲੀ ਪਾਤਸ਼ਾਹੀ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਉਹ ਇਸੇ ਸਥਾਨ ਤੇ ਪਹੁੰਚੇ ਸੀਗੇ, ਉਹਨਾਂ ਦੀ ਚਰਨ ਛੋਹ ਧਰਤੀ ਹੈਗੀ ਆ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਲੁਧਿਆਣਾ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਜਿਹੜੀ ਆ ਨਤਮਸਤਕ ਹੋ ਰਹੀ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਜਿਹੜੀ ਇਸ ਸਥਾਨ ਤੇ ਆਂਦੀ ਆ, ਖਾਸ ਤੌਰ ਨਤਮਸਤਕ ਹੁੰਦੀ ਹੈਗੀ ਆ। ਜਿਵੇਂ ਬਾਬਾ ਜੀ ਨੇ ਦੱਸਿਆ ਕਿ ਅਗਰ ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਕਿਸੇ ਸਟੂਡੈਂਟ ਨੇ ਬਾਹਰ ਜਾਣਾ ਹੋਵੇ ਤਾਂ ਇੱਥੇ ਆ ਕੇ ਅਰਦਾਸ ਕਰਾਉਂਦਾ ਵਾ, ਪਾਠ ਰਖਵਾਉਂਦਾ ਵਾ, ਤਾਂ ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਵਾ ਪੂਰੀਆਂ ਹੁੰਦੀਆਂ ਨੇ। ਤਾਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਉਹ ਤਸਵੀਰਾਂ ਜਿਹੜੀ ਤੁਸੀਂ ਦੇਖ ਸਕਦੇ ਹੋ, ਉੱਪਰ ਬੋਰਡ ਜਿਹੜਾ ਇੱਕ ਲੱਗਾ ਹੋਇਆ ਵਾ, ਜਿੱਥੇ ਲਿਖਿਆ ਹੈ ਕਿ ਗੁਰੂ ਨਾਨਕ ਦੇਵ ਜੀ 1515 ਈਸਵੀ ਨੂੰ ਇਸ ਸਥਾਨ ਤੇ ਆਏ ਸੀਗੇ। ਤਾਂ ਲੋਧੀ ਖਾਨ ਜਿਹੜਾ ਵਾ ਇੱਥੇ ਆਇਆ ਸੀਗਾ, ਤਾਂ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਇੱਥੋਂ ਸਤਲੁਜ ਜਿਹੜਾ ਵਾ ਉਹ ਸ਼ਾਂਤ ਹੋ ਕੇ ਲੰਘੇ, ਕਿਉਂਕਿ ਇਸ ਨਗਰ ਨੂੰ ਵਸਣ ਨਹੀਂ ਦੇ ਰਿਹਾ। ਤਾਂ ਇੱਥੋਂ 7 ਕੋਸ ਜਿਹੜਾ ਵਾ ਸਤਲੁਜ ਉਸ ਤੋਂ ਬਾਅਦ ਦੂਰ ਹੋ ਗਿਆ, ਤਾਂ ਬੁੱਢਾ ਦਰਿਆ ਜਿਹੜਾ ਵਾ ਇਸ ਦੇ ਨਾਲ ਜਿਹੜਾ ਵਾ ਲੰਘਦਾ ਹੈਗਾ ਵਾ। ਤਾਂ ਇਹ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਇੱਥੇ ਪਹੁੰਚੇ ਸੀ 1515 ਈਸਵੀ ਨੂੰ, ਇਸ ਸਥਾਨ ਤੇ ਪਹੁੰਚੇ ਸੀ। ਇਸ ਸਥਾਨ ਤੇ ਆ ਕੇ ਜਿਹੜਾ ਵਾ ਉਹਨਾਂ ਨੇ ਸਤਲੁਜ ਜਿਹੜਾ ਵਾ 7 ਕੋਹ ਦੂਰ ਜਿਹੜਾ ਵਾ ਕੀਤਾ ਸੀਗਾ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਵਾ, ਤਾਂ ਜਗਬਾਣੀ ਵੱਲੋਂ ਵੀ ਸਾਰੀ ਸੰਗਤਾਂ ਨੂੰ ਵਧਾਈ।